ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਡੇ ਨਾਲ ਗੱਲ ਕਰਨ ਵਾਲੇ ਹਾਂ ਜੀ, ਜੇਕਰ ਕੱਲ ਸੋਮਵਾਰ ਦੇ ਦਿਨ ਤੁਸੀਂ ਇਹ ਉਪਾਅ ਕਰ ਲੈਂਦੇ ਹੋ ਤਾਂ ਤੁਹਾਡੇ ਬੱਚਿਆਂ ਦੇ ਬੱਝੇ ਹੋਏ ਸੰਜੋਗ ਵੀ ਖੁੱਲ ਜਾਣਗੇ, ਉਹਨਾਂ ਦਾ ਵਿਆਹ ਪੱਕਾ ਹੋ ਜਾਵੇਗਾ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਵਾਹਿਗੁਰੂ ਲਿਖ ਕੇ ਹਾਜ਼ਰੀ ਲਗਵਾ ਦਿਓ ਜੀ, ਤਾਂ ਕਿ ਪਰਮਾਤਮਾ ਜੀ ਦੀ ਕਿਰਪਾ ਤੁਹਾਡੇ ਬੱਚਿਆਂ ਦੇ ਸਿਰ ਤੇ ਹਮੇਸ਼ਾ ਲਈ ਬਣ ਜਾਵੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਜੀ ਕਿ ਜਿਨ੍ਹਾਂ ਦਾ ਕਹਿਣਾ ਹੁੰਦਾ ਹੈ ਕਿ ਸਾਡੇ ਬੱਚਿਆਂ ਦੇ ਵਿਆਹ ਵਿੱਚ ਦੇਰੀ ਹੋ ਰਹੀ ਹੈ, ਸਾਨੂੰ ਇਸ ਤਰ੍ਹਾਂ ਮਹਿਸੂਸ ਹੁੰਦਾ ਹੈ ਜਿਵੇਂ ਸਾਡੇ ਬੱਚਿਆਂ ਦੇ ਲੇਖ ਹੀ ਕਿਸੇ ਨੇ ਬੰਨ੍ਹ ਦਿੱਤੇ ਹਨ। ਇਸ ਤਰ੍ਹਾਂ ਆਉਣ ਵਾਲੀ ਜਿਹੜੀ ਦਿਨ ਆਉਣ ਵਾਲੇ ਹਨ, ਹਫ਼ਤਾ ਆਉਣ ਵਾਲਾ ਹੈ, ਵਿਆਹ ਦੇ ਸ਼ੁਭ ਸੰਜੋਗ ਤੁਹਾਡੇ ਲਈ ਬਣ ਜਾਣਗੇ ਜੇਕਰ ਮਾਵਾਂ ਇਹ ਉਪਾਅ ਇਸ ਦਿਨ ਜ਼ਰੂਰ ਕਰ ਲੈਣਗੀਆਂ। ਇਸ ਨੂੰ ਉਪਾਅ ਨੂੰ ਕਰਨ ਦੇ ਨਾਲ ਭਾਵੇਂ ਵੀ ਕੋਈ ਕਾਰਨ ਹੋਵੇ ਜਾਂ ਰਿਸ਼ਤੇ ਵਿੱਚ ਰੁਕਾਵਟਾਂ ਆ ਰਹੀਆਂ ਹਨ ਤੇ ਭਾਵੇਂ ਉਹ ਕਿਸੇ ਵੀ ਤਰ੍ਹਾਂ ਦਾ ਦੋਸ਼ ਹੀ ਕਿਉਂ ਨਾ ਹੋਵੇ, ਕਿਸੇ ਵੀ ਗ੍ਰਹਿ ਦੋਸ਼ ਹੀ ਭਾਵੇਂ ਕਿਉਂ ਨਾ ਹੋਣ, ਉਹ ਸਾਰੇ ਹੀ ਦੋਸ਼ ਇਸ ਉਪਾਅ ਨੂੰ ਕਰਨ ਦੇ ਨਾਲ ਪ੍ਰੋਬਲਮ ਸਾਰੀਆਂ ਖਤਮ ਹੋ ਜਾਣਗੀਆਂ। ਜੇਕਰ ਬੱਚਿਆਂ ਦੀਆਂ ਮਾਵਾਂ ਇਸ ਉਪਾਅ ਨੂੰ ਪੂਰੇ ਵਿਸ਼ਵਾਸ ਦੇ ਨਾਲ ਕਰ ਲੈਂਦੀਆਂ ਹਨ ਤਾਂ ਇਸ ਹਫ਼ਤੇ ਵਿੱਚ ਲੜਕੇ ਜਾਂ ਲੜਕੀ ਦਾ ਵਿਆਹ ਹੋਣਾ ਆਸਾਨ ਹੋ ਜਾਵੇਗਾ। ਜਿਨ੍ਹਾਂ ਦੇ ਵਿਆਹ ਵਿੱਚ ਦੇਰੀ ਹੋ ਰਹੀ ਹੈ, ਮੰਨ ਲਓ ਕਿ ਕਿਸੇ ਲੜਕੀ ਦਾ ਰਿਸ਼ਤਾ ਨਹੀਂ ਹੋ ਰਿਹਾ, ਉਹ ਵੀ ਇਸ ਉਪਾਅ ਨੂੰ ਕਰ ਸਕਦੇ ਹਨ। ਮੰਨ ਲਓ ਕਿ ਕਿਸੇ ਲੜਕੀ ਦਾ ਜਾਂ ਲੜਕੇ ਦਾ ਵੀ ਨਹੀਂ ਰਿਸ਼ਤਾ ਹੋ ਰਿਹਾ, ਉਹ ਵੀ ਆਪਣੇ ਬੱਚੇ ਦੇ ਲਈ ਮਾਤਾ ਪਿਤਾ ਉਪਾਅ ਕਰ ਸਕਦੇ ਹਨ। ਇਸ ਤਰ੍ਹਾਂ ਜਿਹੜੇ ਵੀ ਮਾਤਾ ਪਿਤਾ ਨੂੰ ਇਸ ਤਰ੍ਹਾਂ ਲੱਗਦਾ ਹੈ ਸਾਡੇ ਬੱਚੇ ਦੇ ਵਿਆਹ ਵਿੱਚ ਦੇਰੀ ਹੋ ਰਹੀ ਹੈ, ਸਾਨੂੰ ਰਿਸ਼ਤਾ ਨਹੀਂ ਮਿਲ ਰਿਹਾ ਜਾਂ ਰਿਸ਼ਤਾ ਹੋ ਜਾਂਦਾ ਹੈ ਤੇ ਰਿਸ਼ਤਾ ਸਿਰੇ ਨਹੀਂ ਚੜ੍ਹਦਾ, ਉਹ ਇਹ ਉਪਾਅ ਕਰ ਸਕਦੇ ਹਨ। ਇਹ ਉਪਾਅ ਬਹੁਤ ਹੀ ਜ਼ਿਆਦਾ ਸਿੰਪਲ ਤੇ ਪਾਵਰਫੁਲ ਉਪਾਅ ਹੈ। ਇਸ ਦੇ ਲਈ ਤੁਹਾਡਾ ਕੋਈ ਵੀ ਜ਼ਿਆਦਾ ਖਰਚਾ ਨਹੀਂ ਹੋਣ ਵਾਲਾ। ਤੁਹਾਡੀ ਇਸ ਉਪਾਅ ਨੂੰ ਕਰਨ ਦੇ ਨਾਲ ਪਰੇਸ਼ਾਨੀਆਂ ਵੀ ਦੂਰ ਹੋ ਜਾਣਗੀਆਂ ਜੇਕਰ ਤੁਸੀਂ ਇਸ ਉਪਾਅ ਨੂੰ ਪਹਿਲਾਂ ਵਿਸ਼ਵਾਸ ਦੇ ਨਾਲ ਕਰੋਗੇ। ਦੂਸਰੀ ਗੱਲ ਕਿ ਦੱਸੇ ਗਏ ਤਰੀਕੇ ਦੇ ਨਾਲ ਕਰੋਗੇ। ਜੇਕਰ ਤੁਸੀਂ ਇਸ ਉਪਾਅ ਨੂੰ ਪਹਿਲਾਂ ਵਿਸ਼ਵਾਸ ਨਾਲ ਕਰੋਗੇ, ਦੂਜੀ ਗੱਲ ਕਿ ਦੱਸੇ ਹੋਏ ਤਰੀਕੇ ਨਾਲ ਕਰੋਗੇ, ਕਿਸੇ ਸਮੇਂ ਵੀ ਕੋਈ ਅਜਿਹੀ ਗਲਤੀ ਨਾ ਕਰਨਾ ਜਿਸ ਕਰਕੇ ਤੁਹਾਡਾ ਕੀਤਾ ਗਿਆ ਉਪਾਅ ਹੀ ਸਫਲ ਨਾ ਹੋਵੇ। ਇਸੇ ਤਰ੍ਹਾਂ ਤੁਹਾਨੂੰ ਸਾਰੀ ਜਾਣਕਾਰੀ ਇਸ ਉਪਾਅ ਦੀ ਅਸੀਂ ਡਿਟੇਲ ਵਿੱਚ ਦੇਣ ਵਾਲੇ ਹਾਂ। ਇਹ ਜਿਹੜਾ ਉਪਾਅ ਹੈ ਅਸੀਂ ਕਿਵੇਂ ਕਰਨਾ ਹੈ ਤੇ ਕਿਸ ਤਰੀਕੇ ਨਾਲ ਕਰਨਾ ਹੈ। ਸਾਧ ਸੰਗਤ ਜੀ, ਸਾਰੀ ਹੀ ਜਾਣਕਾਰੀ ਅੱਜ ਦੀ ਵੀਡੀਓ ਦੇ ਵਿੱਚ ਹੈ। ਅੱਜ ਦੀ ਇਹ ਵੀਡੀਓ ਤੁਹਾਡੇ ਲਈ ਬਹੁਤ ਹੀ ਖਾਸ ਸਾਬਿਤ ਹੋ ਜਾਵੇਗੀ। ਸੋ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਡੇ ਅੱਗੇ ਹੱਥ ਜੋੜ ਕੇ ਬੇਨਤੀ ਹੈ ਜੀ ਕਿ ਇਸ ਨੂੰ ਅੰਤ ਤੱਕ ਧਿਆਨ ਨਾਲ ਸਰਵਣ ਕਰਨਾ ਤੇ ਨਾਲ ਹੀ ਜੇਕਰ ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਜੀ।
ਸਾਧ ਸੰਗਤ ਜੀ, ਇਸ ਉਪਾਅ ਨੂੰ ਕਰਨ ਦੇ ਨਾਲ ਜਦੋਂ ਤੁਹਾਡੇ ਬੱਚਿਆਂ ਦਾ ਰਿਸ਼ਤਾ ਹੋ ਜਾਂਦਾ ਹੈ, ਵਿਆਹ ਹੋ ਜਾਂਦਾ ਹੈ, ਤਾਂ ਤੁਸੀਂ ਇਸ ਉਪਾਅ ਨੂੰ ਅੱਗੇ ਹੋਰ ਲੋਕਾਂ ਤੇ ਭੈਣ ਭਰਾਵਾਂ ਤੱਕ ਸ਼ੇਅਰ ਕਰ ਸਕਦੇ ਹੋ, ਤਾਂ ਕਿ ਕਿਸੇ ਹੋਰ ਦਾ ਵੀ ਭਲਾ ਹੋ ਜਾਵੇ। ਇਸੇ ਤਰ੍ਹਾਂ ਹੀ ਸਭ ਤੋਂ ਪਹਿਲਾਂ ਅਸੀਂ ਤੁਹਾਨੂੰ ਦੱਸ ਦਿੰਦੇ ਹਾਂ ਕਿ ਇਸ ਉਪਾਅ ਨੂੰ ਕਰਨ ਦਾ ਸਮਾਂ ਕਿਹੜਾ ਹੈ, ਭਾਵ ਕਿ ਸਹੀ ਸਮਾਂ ਕੀ ਹੈ ਤੇ ਕਰਨ ਦਾ ਤਰੀਕਾ ਕੀ ਹੈ। ਤੁਸੀਂ ਇਸ ਉਪਾਅ ਨੂੰ ਦੁਪਹਿਰ 12 ਵਜੇ ਤੋਂ ਬਾਅਦ ਕਰਨਾ ਹੈ। ਇਸੇ ਤਰ੍ਹਾਂ ਹੀ ਜੇਕਰ ਲੜਕਾ ਜਾਂ ਲੜਕੀ ਜਿਨ੍ਹਾਂ ਦੇ ਵਿਆਹ ਵਿੱਚ ਰੁਕਾਵਟ ਆ ਰਹੀ ਹੈ, ਮੁਸ਼ਕਿਲ ਆ ਰਹੀ ਹੈ, ਜੇਕਰ ਤਾਂ ਉਹ ਇਸ ਉਪਾਅ ਨੂੰ ਕਰ ਰਹੇ ਹਨ ਤੇ ਜੇਕਰ ਲੜਕਾ ਕਰ ਰਿਹਾ ਹੈ, ਉਸਨੇ ਸਵੇਰ ਸਮੇਂ ਹੀ ਕਰਨਾ ਹੈ। ਸਵੇਰੇ ਉੱਠ ਕੇ ਇਸ਼ਨਾਨ ਕਰਕੇ ਹੀ ਉਸਨੇ ਵਾਈਟ ਕਲਰ ਦੇ ਕੱਪੜੇ ਪਾਉਣੇ ਹਨ, ਭਾਵ ਕਿ ਚਿੱਟੇ ਰੰਗ ਦੇ ਕੱਪੜੇ ਪਾਉਣੇ ਹਨ। ਤੇ ਜੇਕਰ ਲੜਕੀ ਇਸ ਉਪਾਅ ਨੂੰ ਆਪਣੇ ਲਈ ਕਰ ਰਹੀ ਹੈ, ਉਹਨੇ ਪੀਲੇ ਰੰਗ ਦੇ ਕੱਪੜੇ ਪਾਉਣੇ ਹਨ, ਕਿਉਂਕਿ ਜੋ ਪੀਲਾ ਰੰਗ ਹੁੰਦਾ ਹੈ ਉਹਦੇ ਵਿੱਚ ਸਾਡਾ ਜਿਹੜਾ ਗੁਰੂ ਗ੍ਰਹਿ ਹੁੰਦਾ ਹੈ ਤੇ ਉਹੀ ਉਸਦਾ ਵਾਰਸ ਹੁੰਦਾ ਹੈ। ਇਸ ਕਰਕੇ ਇਸ ਗੱਲ ਦਾ ਤੁਸੀਂ ਖਾਸ ਧਿਆਨ ਰੱਖਣਾ ਹੈ। ਮੁੰਡੇ ਨੇ ਚਿੱਟੇ ਰੰਗ ਦੇ ਕੱਪੜੇ ਪਾਉਣੇ ਹਨ ਤੇ ਜਿਹੜੀ ਲੜਕੀ ਹੈ ਉਸਨੇ ਪੀਲੇ ਰੰਗ ਦੇ ਕੱਪੜੇ ਪਾਉਣੇ ਹਨ। ਇਸੇ ਤਰ੍ਹਾਂ ਤੁਸੀਂ ਕੀ ਕਰਨਾ ਹੈ ਕਿ ਤੁਸੀਂ ਜਦੋਂ ਇਸ਼ਨਾਨ ਕਰਕੇ ਕੱਪੜੇ ਪਾ ਲੈਣੇ ਹਨ, ਆਪਣੇ ਘਰ ਤੋਂ ਬਾਹਰ ਥੋੜ੍ਹੀ ਜਿਹੀ ਦੂਰੀ ਤੇ ਆਸ-ਪਾਸ ਜਿੱਥੇ ਵੀ ਤੁਹਾਨੂੰ ਪਿੱਪਲ ਦਾ ਦਰਖਤ ਦਿਖਦਾ ਹੈ, ਤੁਸੀਂ ਉੱਥੇ ਜਾਣਾ ਹੈ। ਪਰ ਇਸ ਤੋਂ ਇਲਾਵਾ ਅਸੀਂ ਗੱਲ ਕਰਦੇ ਹਾਂ ਕਿ ਕਈ ਲੋਕਾਂ ਦਾ ਇਹ ਵੀ ਕਹਿਣਾ ਹੁੰਦਾ ਹੈ ਕਿ ਸਾਡੇ ਘਰ ਦੇ ਆਸ-ਪਾਸ ਤਾਂ ਕੋਈ ਵੀ ਪਿੱਪਲ ਦਾ ਦਰਖਤ ਨਹੀਂ ਹੈ, ਤੇ ਜਿਹੜੇ ਲੋਕਾਂ ਦੇ ਘਰ ਦੇ ਆਸ-ਪਾਸ ਪਿੱਪਲ ਦਾ ਦਰਖਤ ਨਹੀਂ ਹੈ, ਉਹ ਕਿਸੇ ਵੀ ਪਵਿੱਤਰ ਦਰਖਤ ਦੇ ਕੋਲ ਜਾ ਸਕਦੇ ਹਨ, ਜਿਵੇਂ ਕਿ ਨਿੰਮ ਦਾ ਦਰਖਤ ਜਾਂ ਬੋਹੜ ਦਾ ਦਰਖਤ ਤੇ ਜਾਂ ਫਿਰ ਕਹਿ ਲਓ ਕਿ ਹੋਰ ਕਿਸੇ ਵੀ ਦਰਖਤ ਦੇ ਕੋਲ ਜਾ ਸਕਦੇ ਹਨ। ਇਹਨਾਂ ਦੇ ਸਾਰੇ ਹੀ ਦਰਖਤਾਂ ਵਿੱਚੋਂ ਆਰਾਮ ਦੇ ਨਾਲ ਤੁਸੀਂ ਕੋਈ ਵੀ ਦਰਖਤ ਜੇ ਵੀ ਮਿਲ ਜਾਵੇ, ਉਸੇ ਹੀ ਕੋਲ ਜਾਓ। ਪਹਿਲਾਂ ਇੱਕ ਲੋਟਾ ਤੁਸੀਂ ਜਲ ਦਾ ਤਿਆਰ ਕਰਨਾ ਹੈ। ਉਹ ਤੁਸੀਂ ਪਿੱਤਲ ਜਾਂ ਤਾਂਬੇ ਦੇ ਭਾਂਡੇ ਵਿੱਚ ਹੀ ਜਲ ਪਾਉਣਾ ਹੈ। ਤੁਸੀਂ ਕੀ ਕਰਨਾ ਹੈ, ਇੱਕ ਸਾਫ਼ ਕੱਪੜਾ ਲੈਣਾ ਹੈ, ਸਾਫ਼ ਸੁਥਰਾ ਲੋਟਾ ਵੀ ਲੈਣਾ ਹੈ, ਉਸ ਵਿੱਚ ਫਿਰ ਤੁਸੀਂ ਜਲ ਪਾ ਲੈਣਾ ਹੈ। ਇਹ ਸੁਣਨ ਵਿੱਚ ਤੁਹਾਨੂੰ ਬਹੁਤ ਜ਼ਿਆਦਾ ਆਸਾਨ ਲੱਗਦਾ ਹੋਵੇਗਾ, ਪਰ ਜਦੋਂ ਤੁਸੀਂ ਇਸ ਨੂੰ ਸੋਮਵਾਰ ਦੇ ਦਿਨ ਉਪਾਅ ਨੂੰ ਕਰ ਲੈਂਦੇ ਹੋ, ਇਹ ਤੁਹਾਡੇ ਬੱਚਿਆਂ ਦੇ ਵਿਆਹ ਦੇ ਰਿਸ਼ਤੇ ਵਿੱਚ ਜੋ ਵੀ ਰੁਕਾਵਟਾਂ ਹੁੰਦੀਆਂ ਹਨ, ਉਹ ਸਾਰੀਆਂ ਰੁਕਾਵਟਾਂ ਦੂਰ ਹੋ ਜਾਣਗੀਆਂ। ਇਸੇ ਤਰ੍ਹਾਂ ਜਿਹੜਾ ਤੁਸੀਂ ਲੋਟਾ ਲਿਆ ਹੈ, ਉਸ ਵਿੱਚ ਤੁਸੀਂ ਜਲ ਭਰ ਲੈਣਾ ਹੈ, ਕਹਿਣ ਤੋਂ ਭਾਵ ਕਿ ਪਾਣੀ ਭਰ ਲੈਣਾ ਹੈ। ਪਾਣੀ ਭਰਨ ਤੋਂ ਬਾਅਦ ਤੁਸੀਂ ਥੋੜ੍ਹਾ ਜਿਹਾ ਅੱਧੀ ਕੜਛੀ, ਅੱਧਾ ਕੁ ਗਲਾਸ ਤੁਸੀਂ ਕੱਚੇ ਦੁੱਧ ਦਾ ਪਾ ਲੈਣਾ ਹੈ। ਤੇ ਇਸ ਤੋਂ ਬਾਅਦ ਤੁਸੀਂ ਕੀ ਕਰਨਾ ਹੈ, ਕਾਲੇ ਤਿਲ ਜਿਹੜੇ ਹੁੰਦੇ ਹਨ ਤੇ ਜਾਂ ਚਿੱਟੇ ਤਿਲ ਹੁੰਦੇ ਹਨ, ਉਹ ਚਿੱਟੇ ਤਿਲ ਜਿਹੜੇ ਹਨ ਤੁਸੀਂ ਤੁਹਾਡੇ ਘਰ ਵਿੱਚ ਜੇਕਰ ਹੈਗੇ ਹਨ ਤਾਂ ਠੀਕ ਹੈ, ਨਹੀਂ ਤਾਂ ਤੁਸੀਂ ਬਾਜ਼ਾਰ ਤੋਂ ਆਸਾਨੀ ਨਾਲ ਲਿਆ ਸਕਦੇ ਹੋ। ਉਹ ਚਿੱਟੇ ਤਿਲ ਦੇ 8 ਤੋਂ 10 ਦਾਣੇ ਇਸ ਲੋਟੇ ਵਿੱਚ ਤੁਸੀਂ ਪਾ ਦੇਣੇ ਹਨ। ਇਸੇ ਤਰ੍ਹਾਂ ਹੀ ਤਿਲ ਪਾਉਣ ਦੇ ਬਾਅਦ ਵਿੱਚ ਤੁਸੀਂ ਛੋਟਾ ਜਿਹਾ ਇੱਕ ਮਿਸ਼ਰੀ ਦਾ ਟੁਕੜਾ, ਇਸੇ ਵਿੱਚ ਪਾਉਣਾ ਹੈ ਤੇ ਜੇਕਰ ਤੁਹਾਡੇ ਕੋਲ ਮਿਸ਼ਰੀ ਨਹੀਂ ਹੈ, ਤੁਸੀਂ ਇੱਕ ਚਮਚ ਚੀਨੀ ਦਾ ਵੀ ਪਾ ਸਕਦੇ ਹੋ। ਇਹ ਜਿਹੜਾ ਅਸੀਂ ਮਿੱਠਾ ਜਲ ਤਿਆਰ ਕੀਤਾ ਹੈ, ਇਹ ਸਾਡਾ ਬਹੁਤ ਹੀ ਸ਼ਕਤੀਸ਼ਾਲੀ ਉਪਾਅ ਭਾਵ ਕਿ ਜਲ ਤਿਆਰ ਹੋ ਜਾਵੇਗਾ। ਇਹ ਜਦੋਂ ਜਲ ਤਿਆਰ ਹੋ ਜਾਵੇਗਾ, ਇਸੇ ਤਰ੍ਹਾਂ ਹੀ ਤੁਸੀਂ ਇਹ ਜਲ ਦਾ ਲੋਟਾ ਤਿਆਰ ਕੀਤਾ। ਉਸ ਤੋਂ ਬਾਅਦ ਵਿੱਚ ਜੇਕਰ ਤੁਹਾਡੇ ਬੱਚਿਆਂ ਦੇ ਵਿਆਹ ਵਿੱਚ ਕੋਈ ਵੀ ਪ੍ਰੋਬਲਮ ਆ ਰਹੀ ਹੈ, ਹੁਣ ਇਸ ਉਪਾਅ ਨੂੰ ਜੇਕਰ ਤੁਸੀਂ ਕਰਨ ਜਾ ਰਹੇ ਹੋ ਤਾਂ ਸਭ ਤੋਂ ਬੈਸਟ ਹੈ। ਪਰ ਕਈ ਵਾਰ ਕੀ ਹੁੰਦਾ ਹੈ, ਕਈ ਲੋਕਾਂ ਦਾ ਇਹ ਕਹਿਣਾ ਹੁੰਦਾ ਹੈ, ਸਾਡੇ ਘਰ ਵਿੱਚ ਬੱਚੇ ਨਹੀਂ ਹਨ, ਵਿਦੇਸ਼ ਵਿੱਚ ਰਹਿੰਦੇ ਹਨ, ਸਾਡੇ ਤੋਂ ਦੂਰ ਰਹਿੰਦੇ ਹਨ ਜਾਂ ਅਲੱਗ ਰਹਿੰਦੇ ਹਨ, ਫਿਰ ਸਾਡੇ ਬੱਚੇ ਦਾ ਕਹਿਣਾ ਨਹੀਂ ਮੰਨਦੇ। ਕਈ ਆਖਦੇ ਹਨ ਪੇਰੈਂਟਸ ਕਿ ਇਸ ਉਪਾਅ ਨੂੰ ਅਸੀਂ ਕਰ ਸਕਦੇ ਹਾਂ। ਜੇਕਰ ਪੇਰੈਂਟਸ ਆਰਾਮ ਦੇ ਨਾਲ ਇਸ ਉਪਾਅ ਨੂੰ ਕਰ ਸਕਦੇ ਹਨ ਤਾਂ ਕੋਈ ਵੀ ਹਰਜ਼ ਨਹੀਂ ਹੈ, ਕੋਈ ਵੀ ਦਿੱਕਤ ਨਹੀਂ ਹੈ। ਜਿਹੜਾ ਤੁਸੀਂ ਜਲ ਦਾ ਲੋਟਾ ਤਿਆਰ ਕੀਤਾ ਹੈ, ਇਸ ਨੂੰ ਜਿਹੜਾ ਵੀ ਤੁਹਾਡੇ ਘਰ ਵਿੱਚ ਪਾਣੀ ਪੂਜਾ ਵਾਲਾ ਸਥਾਨ ਬਣਿਆ ਹੋਇਆ ਹੈ, ਤੁਸੀਂ ਉੱਥੇ ਲਿਜਾ ਕੇ ਰੱਖ ਦੇਣਾ ਹੈ। ਜਲ ਨੂੰ ਜੇਕਰ ਤੁਹਾਡੇ ਘਰ ਦੇ ਵਿੱਚ ਪਾਠ ਪੂਜਾ ਵਾਲਾ ਸਥਾਨ ਨਹੀਂ ਹੈ, ਤੁਸੀਂ ਇਸ ਨੂੰ ਉੱਥੇ ਵੀ ਰੱਖ ਸਕਦੇ ਹੋ ਜਿੱਥੇ ਬੈਠ ਕੇ ਤੁਸੀਂ ਪਰਮਾਤਮਾ ਦਾ ਨਾਮ ਜਪਦੇ ਹੋ, ਸੇਵਾ ਸਿਮਰਨ ਕਰਦੇ ਹੋ। ਇਸੇ ਤਰੀਕੇ ਦੇ ਨਾਲ ਤੁਸੀਂ ਪਾਠ ਪੂਜਾ ਵਾਲੇ ਸਥਾਨ ਤੇ ਰੱਖਣ ਤੋਂ ਬਾਅਦ ਜਿਹੜਾ ਵੀ ਪਰਮਾਤਮਾ ਜੀ ਨੂੰ ਤੁਸੀਂ ਮੰਨਦੇ ਹੋ, ਜੇਕਰ ਮਾਤਾ ਪਿਤਾ ਕਰ ਰਹੇ ਹਨ ਤਾਂ ਇਸ ਉਪਾਅ ਨੂੰ ਉਹਨਾਂ ਨੇ ਆਪਣੇ ਬੱਚੇ ਦਾ ਨਾਮ ਲੈ ਕੇ, ਉਮਰ ਬੋਲ ਕੇ, ਆਪਣੇ ਮਨ ਵਿੱਚ ਉਹਨਾਂ ਨੇ ਇਹੀ ਕਹਿਣਾ ਹੈ, ਸਾਡੇ ਬੱਚਿਆਂ ਦੇ ਵਿਆਹ ਦੇ ਸੰਜੋਗ ਨਹੀਂ ਸਨ ਬਣ ਰਹੇ। ਪਰਮਾਤਮਾ ਦੇ ਅੱਗੇ ਅਰਦਾਸ ਬੇਨਤੀ ਕਰਨੀ ਹੈ। ਤੁਸੀਂ ਜਿੰਨੀਆਂ ਵੀ ਪ੍ਰੋਬਲਮਾਂ ਆ ਰਹੀਆਂ ਹਨ, ਸਾਰੀਆਂ ਦਾ ਇਸ ਉਪਾਅ ਦੇ ਵਿੱਚ ਨਾਮ ਲੈਣਾ ਹੈ। ਉਪਰੰਤ ਫਿਰ ਤੁਹਾਡੀਆਂ ਸਾਰੀਆਂ ਪਰੇਸ਼ਾਨੀਆਂ ਦੂਰ ਹੋ ਜਾਣਗੀਆਂ। ਅਸੀਂ ਜਿਹੜਾ ਮਿੱਠੇ ਜਲ ਦਾ ਇੱਕ ਲੋਟਾ ਤਿਆਰ ਕੀਤਾ ਹੈ, ਇਸ ਨੂੰ ਅਸੀਂ ਅਰਪਿਤ ਕਰਨ ਜਾ ਰਹੇ ਹਾਂ। ਤੁਸੀਂ ਅਸ਼ੀਰਵਾਦ ਦਿਓ ਤੇ ਸਾਡੇ ਬੱਚਿਆਂ ਦੇ ਵਿਆਹ ਵਿੱਚ ਜਿਹੜੀਆਂ ਪਰੇਸ਼ਾਨੀਆਂ ਆ ਰਹੀਆਂ ਹਨ ਦੂਰ ਹੋ ਜਾਣ। ਇੰਨੀ ਅਰਦਾਸ ਕਰਨ ਤੋਂ ਬਾਅਦ ਜਲ ਦਾ ਲੋਟਾ ਤੁਸੀਂ ਚੁੱਕ ਕੇ ਘਰ ਤੋਂ ਚਲੇ ਜਾਣਾ ਹੈ। ਜਿੱਥੇ ਪਿੱਪਲ ਦਾ ਦਰਖਤ ਹੈ, ਪਿੱਪਲ ਦੇ ਦਰਖਤ ਦੇ ਮੁੱਢ ਦੇ ਕੋਲ ਇਹ ਮਿੱਠੇ ਜਲ ਦਾ ਲੋਟਾ ਜਿਹੜਾ ਤਿਆਰ ਕੀਤਾ ਸੀ, ਉਸ ਨੂੰ ਅਰਪਿਤ ਕਰ ਆਉਣਾ ਹੈ। ਇਹ ਕੋਈ ਬਹੁਤ ਵੱਡਾ ਉਪਾਅ ਨਹੀਂ ਹੈ। ਇਸ ਨੂੰ ਕਰਨ ਦੇ ਵਿੱਚ ਤੁਹਾਡਾ ਕੋਈ ਸਮਾਂ ਵੀ ਬਰਬਾਦ ਨਹੀਂ ਹੋਵੇਗਾ, ਫਿਰ ਤੁਹਾਡਾ ਬਹੁਤ ਜ਼ਿਆਦਾ ਖਰਚਾ ਵੀ ਨਹੀਂ ਹੋਣ ਵਾਲਾ। ਬਿਲਕੁਲ ਸਿੰਪਲ ਉਪਾਅ ਤੇ ਇੱਕ ਵੀ ਰੁਪਏ ਦਾ ਖਰਚ ਕੀਤੇ ਤੋਂ ਬਿਨਾਂ ਹੀ ਹੋ ਜਾਵੇਗਾ। ਤੁਹਾਡੇ ਬੱਚੇ ਦੇ ਰਿਸ਼ਤੇ ਵਿੱਚ ਆ ਰਹੀਆਂ ਸਾਰੀਆਂ ਪਰੇਸ਼ਾਨੀਆਂ ਦਾ ਅੰਤ ਹੋ ਜਾਵੇਗਾ। ਸਿੰਪਲ ਜਿਹਾ ਉਪਾਅ ਹੈ, ਤੁਸੀਂ ਮਿੱਠੇ ਜਲ ਦਾ ਲੋਟਾ ਤਿਆਰ ਕਰਨਾ ਹੈ ਤੇ ਪਿੱਪਲ ਦੇ ਰੁੱਖ ਦੀ ਜੜ੍ਹ ਦੇ ਵਿੱਚ ਜਾ ਕੇ ਪਾ ਆਉਣਾ ਹੈ, ਅਰਦਾਸ ਬੇਨਤੀ ਕਰਨੀ ਹੈ। ਇਸੇ ਤਰੀਕੇ ਨਾਲ ਜੇਕਰ ਬੱਚੇ ਖੁਦ ਕਰ ਰਹੇ ਹਨ, ਉਹ ਆਪਣਾ ਨਾਮ ਲੈ ਕੇ ਅਰਦਾਸ ਕਰ ਲੈਣ, ਸਾਡੇ ਰਿਸ਼ਤੇ ਵਿੱਚ ਆ ਰਹੀਆਂ ਰੁਕਾਵਟਾਂ ਦੂਰ ਕਰ ਦਿਓ ਪਰਮਾਤਮਾ ਜੀ।
ਜੇਕਰ ਪੇਰੈਂਟਸ ਕਰ ਰਹੇ ਹਨ ਤਾਂ ਬੱਚਿਆਂ ਦਾ ਨਾਮ ਲੈ ਕੇ ਉਮਰ ਬੋਲ ਕੇ ਅਰਦਾਸ ਕਰ ਸਕਦੇ ਹਨ। ਜੇਕਰ ਇਸ ਕੰਮ ਨੂੰ ਤੁਸੀਂ ਸੋਮਵਾਰ ਦੇ ਦਿਨ ਕਰਦੇ ਹੋ ਤਾਂ ਤੁਹਾਡੇ ਲਈ ਬਹੁਤ ਹੀ ਸਮਾਂ ਸ਼ੁਭ ਸਾਬਿਤ ਹੋ ਜਾਵੇਗਾ। ਕੋਈ ਵੀ ਉਪਾਅ ਫਿਰ ਸਾਡਾ ਖਾਲੀ ਨਹੀਂ ਜਾਵੇਗਾ। ਇਸੇ ਤਰ੍ਹਾਂ ਜਿਹੜਾ ਤੁਸੀਂ ਜਲ ਅਰਪਿਤ ਕੀਤਾ ਹੈ, ਕਰਨ ਤੋਂ ਬਾਅਦ ਆਪਣੇ ਘਰ ਵਿੱਚ ਲੋਟਾ ਇੱਕ ਆਟੇ ਦਾ ਦੀਵਾ ਵੀ ਤਿਆਰ ਕਰ ਲੈਣਾ ਹੈ। ਆਪਣੇ ਘਰ ਤੋਂ ਬਣਾ ਕੇ ਤਿਆਰ ਕਰ ਲਓ ਤੇ ਫਿਰ ਤੁਸੀਂ ਦੀਵਾ ਜਿਹੜਾ ਆਟੇ ਦਾ ਤਿਆਰ ਕੀਤਾ ਹੈ, ਇਸ ਵਿੱਚ ਤੇਲ ਪਾਉਣਾ ਹੈ। ਸਰ੍ਹੋਂ ਦਾ ਤੇਲ ਵੀ ਪਾ ਸਕਦੇ ਹੋ। ਇਸ ਨੂੰ ਤੁਸੀਂ ਉੱਪਰ ਪੱਤੇ ਲਗਾ ਲੈਣੇ ਹਨ ਪਿੱਪਲ ਦੇ। ਫਿਰ ਇਹ ਤੁਸੀਂ ਉਸ ਰੁੱਖ ਨੂੰ ਇਹ ਵੀ ਅਰਪਿਤ ਕਰ ਦੇਣਾ ਹੈ ਤੇ ਨਾਲ ਹੀ ਜਲ ਚੜ੍ਹਾ ਦੇਣਾ ਹੈ। ਇਸ ਉਪਾਅ ਨੂੰ ਘਰ ਦੇ ਵਿੱਚ ਆਉਂਦੇ ਜਾਂਦੇ ਤੁਸੀਂ ਕਰ ਸਕਦੇ ਹੋ। ਜਦੋਂ ਤੁਸੀਂ ਰਸਤੇ ਵਿੱਚ ਜੇਕਰ ਕੋਈ ਵੀ ਗਾਂ ਮਿਲਦੀ ਹੈ ਤਾਂ ਇਹ ਆਟੇ ਵਾਲਾ ਜਿਹੜਾ ਪੇੜਾ ਬਚ ਜਾਂਦਾ ਹੈ ਨਾ ਦੀਵੇ ਵਾਲਾ, ਜਦੋਂ ਇਹ ਵਿੱਚੋਂ ਜੋਤ ਜਿਹੜੀ ਖਤਮ ਹੋ ਜਾਵੇਗੀ, ਇਹ ਗੁੜ ਦਾ ਪੇੜਾ ਤੇ ਆਟੇ ਦਾ ਪੇੜਾ ਤੁਸੀਂ ਉਸ ਗਾਂ ਨੂੰ ਵੀ ਖਵਾ ਸਕਦੇ ਹੋ। ਜਾਂ ਤੁਸੀਂ ਸ਼ੱਕਰ ਪਾ ਕੇ ਮਿੱਠੀ ਰੋਟੀ ਤਿਆਰ ਕਰ ਲੈਣੀ ਹੈ, ਉਹ ਵੀ ਕਿਸੇ ਗਾਂ ਨੂੰ ਜ਼ਰੂਰ ਖਵਾ ਸਕਦੇ ਹੋ, ਜਾਂ ਹਰਾ ਘਾਹ ਵੀ ਖਵਾ ਸਕਦੇ ਹੋ। ਜਦੋਂ ਅਸੀਂ ਹਰ ਚੀਜ਼ ਇਸ ਤਰ੍ਹਾਂ ਦੀ ਗਾਂ ਨੂੰ ਖਵਾਉਂਦੇ ਹਾਂ, ਜੇਕਰ ਹਰੀ ਚੀਜ਼ ਖਵਾਉਂਦੇ ਹਾਂ ਤਾਂ ਸਭ ਤੋਂ ਜ਼ਿਆਦਾ ਬੈਸਟ ਹੁੰਦੀ ਹੈ। ਇਸ ਉਪਾਅ ਨੂੰ ਕਰਨ ਦੇ ਨਾਲ ਤੁਹਾਨੂੰ ਬਹੁਤ ਹੀ ਵਧੀਆ ਰਿਜ਼ਲਟ ਮਿਲ ਜਾਵੇਗਾ, ਤੁਹਾਡੀਆਂ ਪ੍ਰੋਬਲਮ ਸਾਰੀਆਂ ਖਤਮ ਹੋ ਜਾਣਗੀਆਂ। ਤੁਸੀਂ ਰਸਤੇ ਵਿੱਚ ਤੁਰੀ ਫਿਰਦੀ ਗਾਂ ਨੂੰ ਇਹ ਜੇਕਰ ਚੀਜ਼ਾਂ ਖਵਾ ਦਿੰਦੇ ਹੋ ਤਾਂ ਤੁਹਾਡੇ ਲਈ ਸ਼ੁਭ ਸੰਜੋਗ ਬਣ ਜਾਣਗੇ। ਇਸ ਉਪਾਅ ਨੂੰ ਮਾਵਾਂ ਵੀ ਕਰ ਸਕਦੀਆਂ ਹਨ ਤੇ ਵਿਆਹ ਵਾਲੇ ਬੱਚੇ ਵੀ ਕਰ ਸਕਦੇ ਹਨ। ਸੋ ਜੇਕਰ ਤੁਸੀਂ ਵੀ ਇਸ ਉਪਾਅ ਦਾ ਫਾਇਦਾ ਲੈਣਾ ਚਾਹੁੰਦੇ ਹੋ ਤਾਂ ਪੂਰੇ ਵਿਧੀ ਵਿਧਾਨ ਦੇ ਨਾਲ ਇਸ ਉਪਾਅ ਨੂੰ ਕਰ ਲੈਣਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।